ਪਹਿਲਾਂ ਬਾਬਾ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ। ਅੱਜ ਦਾ ਜੋ ਮੇਲਾ ਕਰਵਾਇਆ ਜਾ ਰਿਹਾ, ਹੁਣ ਮੁਸ਼ਕਵੇਦ ਪਿੰਡ ਦੇ ਵਿੱਚ ਛਿੰਝ ਸ਼ੁਰੂ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਅੱਜ ਦੇ ਮੇਲੇ ਬਾਰੇ?
ਸਾਰਿਆਂ ਨੂੰ ਵਧਾਈਆਂ ਇਸ ਮੇਲੇ ਦੀਆਂ। ਇਹ ਜੋ ਪਰਿਵਾਰ ਆ, ਜੋ ਬੱਚੇ ਆ, ਸਭ ਸਭ ਦੇ ਵਾਸਤੇ ਸੁੱਖ ਮੰਗਦੇ ਆ। ਇਹ ਛਿੰਝ ਭਾਰ, ਇੱਕ ਭਾਰ ਹੁੰਦਾ, ਭਾਰ ਭਾਰ ਟਲਦਾ, ਮਾਲਕ ਮਿਹਰ ਕਰਦਾ ਸਭ ਤੇ ਜੀ।
ਬਾਬਾ ਜੀ, ਇਹ ਗੱਲ ਕਰੀਏ ਆਪਾਂ ਛਿੰਝ ਦੀ, ਕਿੰਨੇ ਸਾਲਾਂ ਤੋਂ ਇੱਥੇ ਕਰਦੇ ਆ ਰਹੇ?
ਦੇਖੋ ਜੀ, ਅਸੀਂ ਤਾਂ ਬਾਬੇ ਦੇ ਜਾਂਦੇ ਆ ਪੀਰ ਨਿਗਾਹੇ, ਲੱਖ ਦਾਤਾ ਪੀਰ। ਸਾਡਾ ਪਿੰਡ ਭੋਗਪੁਰ ਆ, ਭੋਗਪੁਰ ਵੀ ਛਿੰਝ ਕਰਾਉਂਦੇ ਆ, ਪੀਰ ਨਿਗਾਹੇ ਵੀ ਹੁੰਦੀ ਆ ਤੇ ਉਦੋਂ ਦੇ ਨਾਲ ਜੁੜੇ ਹਾਂ ਜੀ। ਅਸੀਂ ਇੱਥੇ ਨਹੀਂ, ਜਿੱਥੇ ਵੀ ਸਾਨੂੰ ਕੋਈ ਸੱਦਦਾ ਉੱਥੇ ਜਾ ਕੇ ਜੈ ਜੈਕਾਰ ਬਾਬੇ ਦੀ, ਬਾਬੇ ਦਾ ਮੇਲਾ ਕਰਾਉਂਦੇ ਆ ਤੇ ਸਭ ਦੇ ਸੁੱਖ ਸੁੱਖ ਹੀ ਮੰਗਦੇ ਆ।
ਗੱਲ ਕਰੀਏ ਨੌਜਵਾਨਾਂ ਦੀ, ਤੁਸੀਂ ਛਿੰਝ ਦੇ ਰਾਹੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਨਸ਼ੇ ਪੱਤੇ ਤੋਂ ਦੂਰ ਛੱਡ ਕੇ ਆ ਛਿੰਝ ਮੇਲੇ ਵਿੱਚ ਘੋੜਾ ਬਾਰੇ ਮੈਸੇਜ ਦੇਵਾਂਗੇ ਇਹਨਾਂ ਨੂੰ ਵੀ ਆ ਕੇ ਨਸ਼ਾ ਪੱਤਾ ਛੱਡੋ ਤੇ ਆਪਣੇ ਘੋਲ ਮਜਾਦਾ ਆਪਣਾ ਜੁਆਇਨ ਕਰਨ ਸਾਰੇ।
ਜੋ ਇਲਾਕੇ ਦੇ ਨੌਜਵਾਨ NRI ਵੀਰ ਦੇਸਾਂ ਪ੍ਰਦੇਸਾਂ 'ਚ ਸਾਡੇ ਚੈਨਲ ਥਰੂ ਤੁਹਾਨੂੰ ਦੇਖ ਰਹੇ ਆ, ਉਹਨਾਂ ਲਈ ਕੀ ਸੰਦੇਸ਼ ਦੇਣਾ?
ਉਹਨਾਂ ਦਾ ਵੀ ਇਹੀ ਹੈ ਵੀ ਖੇਡਾਂ ਵਿੱਚ ਉਹ ਵੀ ਸਭ ਇਹੀ ਚਾਹੁੰਦੇ ਆ ਵੀ ਖੇਡਾਂ ਵਿੱਚ, ਘੋਲਾਂ ਵਿੱਚ ਜਾਂ ਕਿ ਹੋਰ ਕ੍ਰਿਕਟ ਖੇਡਦੇ ਆ, ਕੋਈ ਕਿਸੇ ਵਿੱਚ ਲੱਗਣ, ਲੇਕਿਨ ਜਿਹੜਾ ਨਸ਼ਾ ਪੱਤਾ ਆ ਉਹ ਤੋਂ ਛੁਟਕਾਰਾ ਪਾਉਣ। ਠੀਕ ਹੈ ਜੀ। ਬਾਕੀ ਪੜ੍ਹਾਈ ਕਰਨ, ਅੱਜ ਕੱਲ੍ਹ ਬੱਚਾ ਪੜ੍ਹਦਾ ਵੀ ਨਹੀਂ, ਪੜ੍ਹਾਈ ਵੀ ਬਹੁਤ ਦੂਰ ਆ ਬੱਚੇ। ਅਸੀਂ ਸਭ ਨੂੰ ਕਹਿੰਦੇ ਵੀ ਪੜ੍ਹਨ, ਕਿਤੇ ਕਿ ਨੌਕਰੀ ਲੱਗੇ ਜਾਂ ਜੇ ਵਿਦੇਸ਼ ਦੇ ਵੀ ਜਾਣਾ, ਪੜ੍ਹਾਈ ਜ਼ਰੂਰੀ ਹੈ ਅੱਜ ਕੱਲ੍ਹ।
ਮਿਹਰਬਾਨੀ।
ਜੋ ਅੱਜ ਇਹ ਮੇਲਾ ਕਰਵਾਇਆ ਜਾ ਰਿਹਾ ਜੀ ਪਿੰਡ ਮੁਸ਼ਕਵੇਦ ਦੇ ਵਿੱਚ, ਕਿੰਨਾ ਕੁ ਸਾਲ ਹੋ ਗਏ ਮੇਲੇ ਕਰਾਉਂਦਿਆਂ ਨੂੰ ਔਰ ਕਿਵੇਂ ਦੇ ਪ੍ਰਬੰਧ ਕੀਤੇ ਗਏ ਆ ਅੱਜ ਦੇ ਮੇਲੇ ਲਈ?
ਇਹਨੂੰ ਹੋ ਗਿਆ ਜੀ ਕੋਈ 13-14 ਸਾਲ ਤੇ ਛਿੰਝ ਅਸੀਂ ਪਹਿਲੀ ਵਾਰੀ ਕਰਵਾਈ ਹੈ ਜੀ। ਇਹ ਵੀ ਮੁੰਡਿਆਂ ਨੇ ਸਹਿਯੋਗ ਦਿੱਤਾ ਬਹੁਤ, ਆਹੋ ਆਪਣਿਆਂ ਨੇ, ਨੌਜਵਾਨਾਂ ਨੇ ਨਾਲ ਸਾਥ ਦਿੱਤਾ ਮੇਰੇ। ਹਾਂਜੀ।
ਹਾਂ, ਛਿੰਝ ਪਹਿਲੀ ਵਾਰੀ ਹੋ ਰਹੀ ਤੁਸੀਂ ਦੱਸਿਆ ਹੈ।
ਹਾਂਜੀ।
ਕਿੰਨੀ ਕੁ ਖੁਸ਼ੀ ਹੈ ਇਸ?
ਹਾਂਜੀ, ਬਹੁਤ ਬਹੁਤ ਖੁਸ਼ੀ ਹੈ ਜੀ।
ਕਿੰਨਾ ਕੁ ਚਾਅ ਹੈ ਅੱਜ?
ਬਹੁਤ ਖੁਸ਼ੀ ਹੈ ਵੀ ਬੱਚੇ ਵਧੀਆ ਗੇਮ ਇਹਦੇ ਵੱਲ ਦੇਖ ਕੇ ਚਲੋ ਬੱਚਿਆਂ ਨੂੰ ਆਊਗਾ ਕਿ ਕੱਲ ਨੂੰ ਆਪਾਂ ਵੀ ਘੋਲਣਾ ਵਾ, ਆਪਾਂ ਵੀ ਜਵਾਨ ਹੋ ਕੇ ਨਸ਼ੇ ਤੋਂ ਤਾਂ ਦੂਰ ਰਹੂਗੇ ਹੀ।
ਵਧਾਈ ਆ ਸਾਰੇ
ਇਹਨੂੰ ਦੇਖ ਉਹਨਾਂ ਤੇ ਪ੍ਰਭਾਵ
ਅਸੀਂ ਕਹਿੰਦੇ ਨਗਰ ਜਿਹੜਾ ਸਾਡਾ ਜਿਹੜਾ ਨਾ।
ਸਰਪੰਚ ਸਾਹਿਬ, ਆਪਣਾ ਪੂਰਾ ਨਾਮ ਲੈ ਦਿਓ, ਜਿੱਥੇ ਛਿੰਝ ਹੋ ਰਹੀ ਹੈ ਪਿੰਡ ਦਾ ਨਾਮ ਲੈ ਦਿਓ।
ਪਿੰਡ ਮੁਸ਼ਕਵੇਦ ਸੀਨਪੁਰ ਸੋਨੀ।
ਠੀਕ ਹੈ।
ਹਾਂਜੀ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਇੱਕ ਵਾਰ ਫਿਰ ਸਾਰੇ ਪਿੰਡ ਨੂੰ, ਇਲਾਕੇ ਨੂੰ ਬਹੁਤ ਬਹੁਤ ਵਧਾਈ ਅੱਜ ਦੇ ਮੇਲੇ ਦੀ। ਬਹੁਤ ਬਹੁਤ
ਮਿਹਰਬਾਨੀ ਜੀ, ਮਿਹਰਬਾਨੀ।
ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਪਿੰਡ ਦੇ ਪਤਵੰਤੇ ਸੱਜਣ ਸਰਪੰਚ ਸਾਹਿਬ, ਹੋਰ ਵੀ ਸਾਰੇ ਹੀ ਪਿੰਡ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਅੱਜ ਦਾ ਛਿੰਝ ਮੇਲਾ ਕਰਵਾਇਆ ਜਾ ਰਿਹਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ।
ਕਿ ਉਹ ਛਿੰਝ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ ਚੰਦ ਹੀ ਮਿੰਟਾਂ ਦੇ ਵਿੱਚ ਅੱਜ ਦਾ ਜੋ ਇਹ ਛਿੰਝ ਮੇਲਾ। ਲਓ ਜੀ, ਮੇਰਾ ਵੀਰ ਮਣੀ ਭੋਲਾ ਭਲਵਾਨ ਜੋ ਕਿ ਹੁਸ਼ਿਆਰਪੁਰ ਤੋਂ ਸਪੈਸ਼ਲ ਤੌਰ ਤੇ ਇੱਥੇ ਪਹੁੰਚਿਆ, ਇਹਦਾ ਵੀ ਬਹੁਤ ਬਹੁਤ ਧੰਨਵਾਦ। ਲਾਲਾ ਬੇਗੋਵਾਲ ਤੋਂ, ਇਹ ਵੀ ਸਪੈਸ਼ਲ ਤੌਰ ਤੇ ਆ। ਹਾਜੀ ਬੇਗੋਵਾਲ ਤੋਂ, ਝਿੰਜਰ ਅੰਸ਼ ਬੇਗੋਵਾਲ ਤੋਂ, ਗੁਰਜੋਤ ਸਿੰਘ ਜੀ, ਗੁਰਜੋਤ ਆਪਣਾ ਵੀਰ ਮਣੀ ਬਾਈ ਦੇ ਛੋਟੇ ਜਿਹੇ ਸੱਦੇ ਤੇ ਸਾਰੇ ਬਾਈ ਇਸ ਛਿੰਝ ਮੇਲੇ ਵਿੱਚ ਪਹੁੰਚਿਆ। ਮਣੀ ਬਾਬੇ ਵੱਲੋਂ, ਸਾਡੇ ਪ੍ਰਬੰਧਕ ਕਮੇਟੀ ਵੱਲੋਂ, ਦੀਪੂ ਭਲਵਾਨ ਵੱਲੋਂ, ਇਹਨਾਂ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਭਲਵਾਨਾਂ ਦੀਆਂ ਕੁਸ਼ਤੀਆਂ ਕਰਾਈਏ। ਲਓ ਜੀ, ਇਹ ਜਿਹੜੇ ਸਰਦਾਰ ਬਲਦੇਵ ਸਿੰਘ ਜੀ ਕੋਕਲਪੁਰ ਤੋਂ, ਇਹਨਾਂ ਦਾ ਬੇਟਾ USA ਦੇ ਵਿੱਚ ਆ, ਜਿਹਨੇ 11,000 ਰੁਪਏ ਦੇ ਨਾਲ ਸਾਡੇ ਦੀਪੂ ਪਹਿਲ ਕੋਲ ਕਰਾ ਰੱਖਣ, ਇਹ ਵੀ ਤਿਆਰ ਬਰ ਤਿਆਰ ਰਹਿਣ। ਤੇਰੂ ਪੱਤਲ ਦਾ ਸਪੈਸ਼ਲ ਮਾਨ ਕੀਤਾ ਇਹਨਾਂ ਨੇ। ਕੋਕਲਪੁਰ ਵੀ 11,000 ਰੁਪਏ ਦੇ ਨਾਲ ਸਾਡੇ ਸ਼ੰਭਰੂ ਦਾ ਮਾਨ ਕੀਤਾ। ਜਿੱਥੇ ਵੀ ਹੋਰ ਇਹਨਾਂ ਦਾ ਬੇਟਾ ਤੇ ਸਰਦਾਰ ਬਲਦੇਵ ਸਿੰਘ ਜੀ ਹੁਣਾਂ ਵੱਲੋਂ ਵੱਧ ਇਹਨਾਂ ਸਾਰਿਆਂ ਨੂੰ ਅੱਜ ਦਾ ਜਿਹੜਾ ਉਦਘਾਟਨੀ ਕੁਸ਼ਤੀ ਆ, ਉਹ ਕਰਵਾਈ ਜਾ ਰਹੀ ਆ।
ਕਰੋ ਕਰੋ।
ਸਾਡੇ ਵਿੱਚ ਕੁਸ਼ਤੀਵਾਲ ਸੋਨੂ ਸਿੱਧੂ ਜੀ, ਸੰਧੂ ਸਾਹਿਬ।